ਸਟਾਰਟ। ਥੀਏਟਰ ਇੱਕ ਅਜਿਹੀ ਕਲਾ ਹੈ ਜਿਸ ਨੇ ਦਰਸ਼ਕਾਂ ਨਾਲ ਸਿੱਧਾ ਸੰਚਾਰ ਪੈਦਾ ਕਰਨਾ ਹੁੰਦਾ ਹੈ ਡੰਡੀ। ਇਸ ਲਈ ਇਸ ਦੀਆਂ ਜੜ੍ਹਾਂ ਇਲਾਕੇ ਦੇ ਸੱਭਿਆਚਾਰ ਦੇ ਅਨੁਕੂਲ ਹੋਣੀਆਂ ਚਾਹੀਦੀਆਂ ਹਨ ਡੰਡੀ। ਇਸ ਦੇ ਵਿਕਾਸ ਲਈ ਸਿਖਲਾਈ ਦੇ ਸਾਧਨ ਵੀ ਜ਼ਰੂਰੀ ਹਨ ਡੰਡੀ। ਥੀਏਟਰ ਦੀ ਸਿਖਲਾਈ ਲਈ ਪੰਜਾਬ ਦੀਆਂ ਦੋ ਯੂਨੀਵਰਸਿਟੀਆਂ ਵਿੱਚ ਥੀਏਟਰ ਵਿਭਾਗ ਕਾਇਮ ਕੀਤੇ ਗਏ ਹਨ, ਜਿਨ੍ਹਾਂ ਵਿੱਚ ਹਰ ਸਾਲ ਪੰਦਰਾਂ ਵੀਹ ਵਿਦਿਆਰਥੀ ਥੀਏਟਰ ਦੀ ਸਿਖਲਾਈ ਲੈ ਕੇ ਨਿਕਲਦੇ ਹਨ ਡੰਡੀ। ਹੁਣ ਪੰਜਾਬ ਯੂਨੀਵਰਸਿਟੀ ਵਿੱਚ ਥੀਏਟਰ ਲੈਬ ਅਤੇ ਪੰਜਾਬੀ ਯੂਨੀਵਰਸਿਟੀ ਵਿੱਚ ਥੀਏਟਰ ਰੈਪਰਟਰੀ ਖੋਲ੍ਹੀਆਂ ਗਈਆਂ ਹਨ, ਜਿਨ੍ਹਾਂ ਵਿੱਚ ਵਿਦਿਆਰਥੀਆਂ ਨੂੰ ਅਠਾਰਾਂ ਸੌ ਤੋਂ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਵਜ਼ੀਫਾ ਦੇ ਕੇ ਇੱਕ ਸਾਲ ਲਈ ਥੀਏਟਰ ਪ੍ਰੈਕਟਿਸ ਵਿੱਚ ਪਾਇਆ ਜਾ ਸਕਦਾ ਹੈ ਡੰਡੀ। ਜਿੱਥੋਂ ਤੱਕ ਪੰਜਾਬ ਦੇ ਥੀਏਟਰ ਦੇ ਵਿਕਾਸ ਦਾ ਸੰਬੰਧ ਹੈ, ਯੂਨੀਵਰਸਿਟੀਆਂ ਦੇ ਇਹਨਾਂ ਥੀਏਟਰ ਵਿਭਾਗਾਂ ਨੂੰ ਆਪਣਾ ਠੋਸ ਯੋਗਦਾਨ ਪਾਉਣ ਲਈ ਬਹੁਤ ਕੁਝ ਕਰਨ ਦੀ ਲੋੜ ਹੈ ਡੰਡੀ। ਇਸ ਵਿੱਚ ਕੋਈ ਸੰਦੇਹ ਨਹੀਂ ਕਿ ਇਹਨਾਂ ਵਿਭਾਗਾਂ ਤੋਂ ਸਿਖਲਾਈ ਪ੍ਰਾਪਤ ਵਿਦਿਆਰਥੀਆਂ ਨੇ ਹੀ ਪੰਜਾਬ ਦੀ ਥੀਏਟਰ ਲਹਿਰ ਦਾ ਥੰਮ੍ਹ ਬਣਨਾ ਹੈ ਡੰਡੀ। ਇਹਨਾਂ ਨੇ ਹੀ ਸਕੂਲਾਂ ਕਾਲਜਾਂ ਵਿੱਚ ਨਾਟਕ ਮੁਕਾਬਲਿਆਂ ਲਈ ਨਾਟਕ ਤਿਆਰ ਕਰਵਾਉਣੇ ਹਨ ਡੰਡੀ। ਨਾਟਕ ਖੇਤਰ ਵਿੱਚ ਸਿਰਜਣਾਤਮਕ ਤਜਰਬੇ ਕਰਨੇ ਹਨ, ਥੀਏਟਰ ਦਾ ਵਿਕਾਸ ਕਰਨਾ ਹੈ ਅਤੇ ਸ਼ੌਕੀਆ ਨਾਟਕ ਗਰੁੱਪਾਂ ਦੀ ਅਗਵਾਈ ਕਰਨੀ ਹੈ ਡੰਡੀ। ਯੂਨੀਵਰਸਿਟੀਆਂ ਤੋਂ ਬਾਅਦ ਜਿਸ ਅਦਾਰੇ ਨੇ ਥੀਏਟਰ ਦੇ ਵਿਕਾਸ ਲਈ ਫੈਸਲਾਕੁੰਨ ਹਿੱਸਾ ਪਾਉਣਾ ਹੈ, ਉਹ ਪੰਜਾਬ ਸਰਕਾਰ ਦਾ ਸੱਭਿਆਚਾਰ ਵਿਭਾਗ ਹੈ ਡੰਡੀ। ਇਸ ਵਿਭਾਗ ਪਾਸ ਲੋੜੀਂਦਾ ਬਜਟ ਹੈ ਡੰਡੀ। ਇਸ ਨੇ ਸੂਬੇ ਵਿੱਚ ਸੱਭਿਆਚਾਰਕ ਸਰਗਰਮੀਆਂ ਨੂੰ ਉਤਸ਼ਾਹਿਤ ਕਰਨ ਦੇ ਸਿਲਸਿਲੇ ਵਿੱਚ ਇਹ ਵੇਖਣਾ ਹੈ ਕਿ ਚੋਣਵੇਂ ਥੀਏਟਰ ਡਾਇਰੈਕਟਰਾਂ ਨੂੰ ਅਜਿਹੀਆਂ ਸਹੂਲਤਾਂ ਮੁਹੱਈਆ ਕੀਤੀਆਂ ਜਾਣ ਜਿਸ ਨਾਲ ਉਹ ਨੈਸ਼ਨਲ ਪੱਧਰ ਦੀਆਂ ਪੇਸ਼ਕਾਰੀਆਂ ਤਿਆਰ ਕਰ ਸਕਣ ਡੰਡੀ। ਨੈਸ਼ਨਲ ਪੱਧਰ 'ਤੇ ਕੀਤੇ ਜਾਣ ਵਾਲੇ ਨਾਟਕਾਂ ਦੀ ਸਕ੍ਰਿਪਟ ਪੰਜਾਬ ਦੇ ਸੱਭਿਆਚਾਰ ਦੀ ਸਹੀ ਨੁਮਾਇੰਦਗੀ ਕਰਨ ਵਾਲੀ ਹੋਣੀ ਚਾਹੀਦੀ ਹੈ ਡੰਡੀ। ਇਸ ਦੇ ਨਾਲ ਹੀ ਆਪੋ ਆਪਣੇ ਜ਼ਿਲ੍ਹਿਆਂ ਵਿੱਚ ਸਰਗਰਮੀਆਂ ਨੂੰ ਉਤਸ਼ਾਹਿਤ ਕਰਨਾ ਵੀ ਬਣਦਾ ਹੈ ਡੰਡੀ। ਇਸ ਮੰਤਵ ਲਈ ਪੰਜਾਬ ਭਰ ਵਿੱਚ ਵੱਧ ਤੋਂ ਵੱਧ ਨਾਟਕ ਮੇਲੇ ਆਯੋਜਿਤ ਕੀਤੇ ਜਾਣੇ ਜ਼ਰੂਰੀ ਹਨ ਡੰਡੀ। ਨਾਰਥ ਜ਼ੋਨ ਕਲਚਰਲ ਸੈਂਟਰ ਇੱਕ ਹੋਰ ਅਜਿਹੀ ਸੰਸਥਾ ਹੈ ਜਿਹੜੀ ਥੀਏਟਰ ਦੇ ਵਿਕਾਸ ਵਿੱਚ ਆਪਣਾ ਹਿੱਸਾ ਪਾ ਸਕਦੀ ਹੈ ਡੰਡੀ। ਇਸ ਦਾ ਹੈੱਡਕੁਆਟਰ ਪਟਿਆਲਾ ਵਿਖੇ ਹੈ ਅਤੇ ਇਸ ਨੇ ਪੰਜਾ ਪੰਜ ਸੂਬਿਆਂ ਦੀਆਂ ਸੱਭਿਆਚਾਰਕ ਸਰਗਰਮੀਆਂ ਨੂੰ ਉਤਸ਼ਾਹਿਤ ਕਰਨਾ ਹੈ ਡੰਡੀ। ਇਸ ਸੰਸਥਾ ਪਾਸੋਂ ਇਹ ਉਮੀਦ ਰੱਖਣੀ ਚਾਹੀਦੀ ਹੈ ਕਿ ਇਹ ਪੰਜਾਬ ਦੇ ਚੰਗੇ ਨਾਟਕਾਂ ਦੀਆਂ ਦੂਜੇ ਸੂਬਿਆਂ ਵਿੱਚ ਪੇਸ਼ਕਾਰੀ ਕਰਵਾਏ ਅਤੇ ਦੂਜੇ ਸੂਬਿਆਂ ਦੀਆਂ ਚੰਗੀਆਂ ਪੇਸ਼ਕਾਰੀਆਂ ਪੰਜਾਬ ਵਿੱਚ ਕਰਵਾਏ ਡੰਡੀ। ਇਹ ਆਦਾਨ ਪ੍ਰਦਾਨ ਥੀਏਟਰ ਦੇ ਵਿਕਾਸ ਵਿੱਚ ਸਹਾਈ ਹੋ ਸਕਦਾ ਹੈ ਡੰਡੀ। ਪੰਜਾਬ ਸੰਗੀਤ ਅਤੇ ਨਾਟਕ ਅਕੈਡਮੀ ਪਾਸ ਵੀ ਆਪਣਾ ਬਜਟ ਹੈ ਡੰਡੀ। ਪਿਛਲੇ ਦੋ ਸਾਲਾਂ ਵਿੱਚ ਇਸ ਅਕੈਡਮੀ ਨੇ ਸੱਭਿਆਚਾਰ ਵਿਭਾਗ ਵੱਲੋਂ ਪਿੰਡਾਂ ਵਿੱਚ ਨਾਟਕ ਲਿਜਾਣ ਦੀ ਯੋਜਨਾ ਵਿੱਚ ਬੜੀ ਸਾਰਥਿਕ ਭੂਮਿਕਾ ਨਿਭਾਈ ਹੈ ਡੰਡੀ। ਇਸੇ ਤਰ੍ਹਾਂ ਅਕੈਡਮੀ ਦੇ ਸਹਿਯੋਗ ਨਾਲ ਨਾਰਥ ਜ਼ੋਨ ਕਲਚਰਲ ਸੈਂਟਰ ਵੱਲੋਂ ਪੰਜਾਬ ਕਲਾ ਭਵਨ ਵਿੱਚ ਪ੍ਰੋਗਰਾਮ ਹੁੰਦੇ ਹਨ ਡੰਡੀ। ਅਕੈਡਮੀ ਇਹਨਾਂ ਪ੍ਰੋਗਰਾਮਾਂ ਵਿੱਚ ਉੱਭਰਦੇ ਰੰਗ ਕਰਮੀਆਂ ਦੇ ਨਵੇਂ ਨਵੇਂ ਤਜਰਬਿਆਂ ਵਾਲੇ ਨਾਟਕ ਪੇਸ਼ ਕਰਵਾ ਕੇ ਥੀਏਟਰ ਦੇ ਵਿਕਾਸ ਵਿੱਚ ਹਿੱਸਾ ਪਾ ਸਕਦੀ ਹੈ ਡੰਡੀ। ਬਹੁਤ ਸਾਲ ਪਹਿਲਾਂ ਜਦੋਂ ਅਜੇ ਸੱਭਿਆਚਾਰ ਵਿਭਾਗ ਹੋਂਦ ਵਿੱਚ ਨਹੀਂ ਆਇਆ ਸੀ, ਭਾਸ਼ਾ ਵਿਭਾਗ ਨਾਟਕ ਮੁਕਾਬਲੇ ਕਰਵਾ ਕੇ ਨਾਟਕ ਦੇ ਵਿਕਾਸ ਦੀ ਜ਼ਿੰਮੇਵਾਰੀ ਨਿਭਾਉਂਦਾ ਰਿਹਾ ਹੈ ਡੰਡੀ। ਇਸ ਵਿਭਾਗ ਵੱਲੋਂ ਪਹਿਲਾਂ ਜ਼ਿਲ੍ਹਾ ਪੱਧਰ ਦੇ, ਫਿਰ ਡਿਵੀਜ਼ਨ ਪੱਧਰ ਦੇ ਅਤੇ ਆਖਰ ਵਿੱਚ ਸਟੇਟ ਪੱਧਰ ਦੇ ਮੁਕਾਬਲੇ ਕਰਵਾਏ ਜਾਂਦੇ ਸਨ ਡੰਡੀ। ਕਿਸੇ ਕਾਰਨ ਇਹ ਨਾਟਕ ਮੁਕਾਬਲੇ ਬੰਦ ਕਰ ਦਿੱਤੇ ਗਏ ਸਨ ਡੰਡੀ। ਇਹ ਨਾਟਕ ਮੁਕਾਬਲੇ ਫਿਰ ਸ਼ੁਰੂ ਹੋਣੇ ਚਾਹੀਦੇ ਹਨ ਅਤੇ ਇਹਨਾਂ ਦੀਆਂ ਸ਼ਰਤਾਂ ਮੌਲਿਕ ਨਾਟਕ ਲੇਖਣੀ ਨੂੰ ਉਤਸ਼ਾਹਿਤ ਕਰਨ ਅਤੇ ਨਾਟਕ ਗਰੁੱਪਾਂ ਨੂੰ ਸਰਗਰਮ ਕਰਨ ਵਾਲੀਆਂ ਹੋਣੀਆਂ ਚਾਹੀਦੀਆਂ ਹਨ ਡੰਡੀ। ਪੰਜਾਬ ਸਕੂਲ ਸਿੱਖਿਆ ਬੋਰਡ ਸਕੂਲਾਂ ਵਿੱਚ ਅਤੇ ਯੂਨੀਵਰਸਿਟੀਆਂ ਦੇ ਯੂਥ ਵੈਲਫੇਅਰ ਵਿਭਾਗ ਕਾਲਜਾਂ ਵਿੱਚ ਨਾਟਕ ਮੁਕਾਬਲੇ ਕਰਵਾ ਕੇ ਅਤੇ ਪੰਜਾਬ ਲੋਕ ਸੱਭਿਆਚਾਰ ਮੰਚ ਨਾਟਕ ਮੇਲੇ ਕਰਵਾ ਕੇ ਥੀਏਟਰ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾ ਰਹੇ ਹਨ। ਡੰਡੀ।